ਅਲੀ ਸਾਹਿਬ ਅਲੀ ਅਹ, ਦਰਗਾਹ ਦੇ ਨਾਲ ਜਿਹੜਾ ਹੈਗਾ ਫਿਲੀ ਗੇਟ ਦੇ ਕੋਲੇ ਆ ਸਿੱਧਵਾਂ ਵਿਦਿਅਕ ਸੰਸਥਾਵਾਂ ਸਿੱਧਵਾਂ ਖੁਰਦ, ਸਿੱਧਵਾਂ ਕਾਲਜ, ਪ੍ਰਾਈਵੇਟ ਕਾਲਜ ਦੀ ਬੱਸ ਹੈਗੀ ਆ। ਇਹਨੇ ਬਾਅਦ ਦੁਪਹਿਰ ਇੱਥੇ ਆ ਕੇ ਇਹ ਖੰਭੇ ਦੇ ਵਿੱਚ ਮਾਰਿਆ ਇਹ ਬੱਸ। ਦੇਖੋ, ਉੱਥੋਂ ਖੰਭੇ ਤੋਂ ਟਰਾਂਸਫਾਰਮ ਡਿੱਗ ਪਿਆ ਵੱਡਾ ਪੂਰਾ। ਜਿਸ ਤਰ੍ਹਾਂ ਇਹਦੇ ਥੱਲੇ ਬੜਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਦੇਖੋ, ਆਹ ਸਾਈਕਲ ਆ ਗਿਆ ਥੱਲੇ ਆ ਨਾਲ। ਇਹ ਸਾਈਕਲ ਵਾਲਿਆਂ ਦੀ ਦੁਕਾਨ ਸੀ ਤੇ ਕੰਮ ਕਰਦੇ ਸੀ, ਮੁਲਾਜ਼ਮ ਕੰਮ ਕਰਦੇ ਹੈਗੇ ਆ ਜੀ ਇਹ। ਤੇ ਉੱਤੋਂ ਦੇਖੋ, ਆ ਜੰਪਰ ਸਾਰੇ ਤਾਰਾਂ ਟੁੱਟ ਗਈਆਂ, ਤਾਂ ਕਰਕੇ ਬਚਾਅ ਹੋ ਗਿਆ। ਜੇ ਇੱਕ ਅੱਧੀ ਤਾਰ ਵੀ ਨਾਲ ਲੱਗੀ ਰਹਿ ਜਾਂਦੀ ਤਾਂ ਇਹ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਸੀ। ਇਹ ਦੇਖੋ, ਫਿਲੀ ਗੇਟ ਦੇ ਨੇੜੇ ਅਲੀ ਸਾਹਿਬ ਵਾਲੀ ਦੇ ਜਿਹੜਾ ਦਰਗਾਹ ਹੈਗਾ, ਜਗ੍ਹਾ ਸਥਾਨ, ਉਹਦੇ ਨਾਲ ਆ ਇਹ ਲੱਗਿਆ। ਦੇਖੋ, ਬੱਸ ਬੱਸ ਨਾਲ ਇਹ ਡਿੱਗ ਗਿਆ। ਇਹਦੇ ਸਿੱਧੀ ਬੱਸ ਇਹ ਆ, ਇਹ ਪੱਤੀ 'ਚ ਮਾਰੀ ਹੈ, ਉੱਥੋਂ ਇਹ ਡਿੱਗ ਗਿਆ ਥੱਲੇ। ਇਸੇ ਤਰ੍ਹਾਂ ਬਣਿਆ ਹੋਇਆ। ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਅੱਛਾ, ਲਿਆਏ ਆ ਦੇਖੋ ਮਸ਼ੀਨ। ਆਹ ਮਸ਼ੀਨ ਲਿਆਈ ਆ ਇਹਨੂੰ ਬਣਾ। ਤੁਸੀਂ ਜੇਈ ਜੇਈ ਕੋਈ ਨੀ, ਬੋਲਦੇ ਬਾਅਦ ਦੱਸ ਦੇ ਕਿੱਥੇ ਬੰਦਾ ਆਪਣਾ ਫੋਰਮੈਨ ਉੱਥੇ ਜਰਾ।
ਹੈ? ਉਹ ਮੈਨੂੰ ਨੀ ਬਾਈਟ ਬੂਟ ਦੇਣੀ ਆਉਂਦੀ, ਤੁਸੀਂ ਆਹ ਲੋ। ਨਹੀਂ, ਮੈਨੂੰ ਨੀ ਹਿਸਾਬ ਕਿਤਾਬ ਹੈਗਾ।
ਵੀ ਸਾਈਡ ਤੇ ਰੱਖੋ, ਕੈਨੀ ਚ ਪਾਵਾਂਗੇ। ਹਾਂਜੀ।
ਸਿੰਘ ਸਾਹਿਬ, ਕਿਵੇਂ ਹੋਇਆ, ਕੀ ਹਾਦਸਾ ਹੋਇਆ?
ਅਸੀਂ ਤਾਂ ਸਰ ਉਧਰ ਕੰਮ ਕਰ ਰਹੇ ਸੀਗੇ, ਇੱਕ ਖੰਭਾ ਤੋੜ ਕੇ ਪਹਿਲਾਂ ਟਰਾਲੀ ਵਾਲਾ।
ਹਾਂ,
ਸਾਨੂੰ ਤਾਂ ਉਧਰ ਕੰਮ ਕਰਦਿਆਂ ਨੂੰ ਸੁਨੇਹਾ ਲੱਗਿਆ ਵੀ ਇੱਕ ਬੱਸ ਵਾਲੇ ਨੇ ਟਰਾਂਸਫਾਰਮਰ ਛੱਡਤਾ। ਅਸੀਂ ਉਸ ਤੋਂ ਬਾਅਦ ਇੱਥੇ ਆ ਗਏ।
ਇੱਕ ਹੈ ਕਿ ਗਿਆਰਾਂ ਕੇਵੀ ਦਾ ਕਿੰਨੇ ਦਾ ਇਹ ਬਣਾ ਟਰਾਂਸਫਾਰਮਰ?
ਹਾਂਜੀ,
ਕਿੰਨੀ ਇਹ ਉਹਦਾ ਹੈਗਾ ਸਮਰੱਥਾ?
ਇਹ ਦੋ ਸੌ ਦੋ ਸੌ ਕੇਵੀ ਦਾ ਜੀ।
ਦੋ ਸੌ ਕੇਵੀ ਦਾ। ਵੱਡਾ ਨੁਕਸਾਨ ਹੋ ਗਿਆ
ਬੜਾ ਵੱਡਾ ਨੁਕਸਾਨ ਹੋ ਗਿਆ ਜੀ, ਵੱਡਾ ਨਹੀਂ, ਬੜਾ ਵੱਡਾ ਹੋ ਗਿਆ। ਅੱਧਾ ਸ਼ਹਿਰ ਚੱਲਦਾ ਸੀਗਾ ਜੀ ਹਾਂਜੀ।
ਇਹ ਤੋਂ। ਚਲੋ, ਇਹ ਮਸ਼ੀਨ ਮੰਗਾਈ ਹੈ ਜੀ ਇਹਨਾਂ ਨੇ ਚੱਕਣ ਵਾਸਤੇ।
ਇਹਨੂੰ।